ਔਰ ਮੈਂ ਬਹੁਤ ਪਰੇਸ਼ਾਨ ਆ, ਮੈਨੂੰ ਸਮਝ ਨਹੀਂ ਆ ਰਹੀ। ਮੁੱਖ ਮੰਤਰੀ ਸਾਹਿਬ, ਜੇ ਮੈਨੂੰ ਇਨਸਾਫ ਨਾ ਮਿਲਿਆ, ਤੁਹਾਨੂੰ ਮੇਰੇ ਹਾ ਲੱਗ ਜਣੀ, ਹਾ ਹਾ ਲੱਗ ਜੂਗੀ ਤੁਹਾਨੂੰ। ਕੇਜਰੀਵਾਲ ਸਾਹਿਬ, ਜੇ ਤੁਸੀਂ ਮੇਰੀ ਗੱਲ ਨਾ ਸੁਣੀ, ਮੈਂ ਛੋਟਾ ਜਿਹਾ ਤੁਹਾਡਾ ਵਰਕਰ ਹੁੰਦਾ ਸੀ, ਜੇ ਮੇਰਾ ਤੁਸੀਂ ਧੱਕਾ ਕੀਤਾ, ਤੁਹਾਨੂੰ ਹਾ ਲੱਗਣੀ ਬਹੁਤ ਭਾਰੀ। ਮੈਂ ਉਸ ਗੁਰੂ ਮਹਾਰਾਜ ਦਾ ਚੇਲਾ ਆ, ਮੈਂ ਝੂਠ ਬੋਲਣਾ ਬੰਦ ਕੀਤਾ ਹੋਇਆ, ਮੈਂ ਸੇਵਾ ਦੇ ਰਸਤੇ ਤੇ ਜਾਣ ਵਾਸਤੇ ਤੁਰਿਆ ਹੋਇਆ। ਮੈਂ ਆਪਣੇ ਵਾਰਡ ਨਿਵਾਸੀਆਂ ਦੀ ਸੇਵਾ ਕਰਨਾ ਚਾਹੁੰਦਾ ਆ। ਪਲੀਜ਼ ਪਲੀਜ਼, ਇਸ ਰਿਜ਼ਲਟ ਨੂੰ ਰੁਕਵਾਓ। ਜਿਹੜੇ ਧੱਕਾ ਮੇਰਾ ਹੋ ਰਿਹਾ, ਮੇਰਾ ਧੱਕਾ ਬੰਦ ਕਰਾਓ ਯਾਰ, ਬੰਦ ਕਰਾਓ। ਮੈਨੂੰ ਕੋਈ ਐਵੀਡੈਂਸ ਨਹੀਂ ਦਿਖਾ ਰਿਹਾ, ਮੈਨੂੰ ਪੁਲਿਸ ਡਰਾ ਰਹੀ ਹੈ, ਮੇਰੇ ਕੋਲ ਪੁਲਿਸ ਆਈ ਹੈ। ਤੁਸੀਂ ਲੀਗਲ ਕਾਰਵਾਈ ਕਰੋ। ਦੱਸੋ ਮੈਨੂੰ, ਝੂਠੇ ਬੰਦੇ ਨੂੰ ਇਹ ਸਰਟੀਫਿਕੇਟ ਦੇ ਦੇਣ ਤੇ ਉਸ ਤੋਂ ਬਾਅਦ ਮੈਂ ਕੋਰਟਾਂ ਕਚਹਿਰੀ ਧੱਕੇ ਖਾਵਾਂ ਸੱਚ ਬਦਲੇ। ਓ ਯਾਰ, ਹਿੰਦੁਸਤਾਨ ਹੈ, ਬੇੜਾ ਗਰਕ ਹੋ ਗਿਆ ਇਸ ਮੁਲਕ ਦਾ। ਮੈਂ NRI ਬਣ ਕੇ ਮੈਂ ਇੰਗਲੈਂਡੋਂ, ਮੈਂ ਕਹਿੰਦਾ ਮੈਂ ਬਹੁਤ ਮਾੜਾ ਕੀਤਾ। ਮੇਰੇ NRI ਭਰਾਵੋ, ਇੱਥੇ ਨਾ ਆਇਓ ਪੰਜਾਬ 'ਚ, ਇੱਥੇ ਲੁੱਟ ਹੋ ਰਹੀ ਆ, ਕੁੱਟ ਹੋ ਰਹੀ ਆ। ਇਹ ਲੋਕ ਜਿਹੜੇ ਆਏ ਨਾ, ਇਹ ਧੱਕਾ ਸਾਡਾ ਗਲਾ ਘੋਟਦੇ ਪਏ, ਸਾਨੂੰ ਬਦਮਾਸ਼ੀ ਸਾਡੇ ਨਾਲ ਹੋ ਰਹੀ ਹੈ, ਸ਼ਰੇਆਮ ਹੋ ਰਹੀ ਆ।
ਰੋ ਪਿਆ, ਰੋ ਪਿਆ, ਰੋ ਪਿਆ, ਇੱਕ ਵਾਰ ਫੇਰ ਫੁੱਟ ਫੁੱਟ ਕੇ ਰੋ ਪਿਆ। ਰੋ ਰਿਹਾ ਸ਼ਖਸ ਕੌਣ ਹੈ? ਇਹ ਇੱਕ ਕਰੋੜਪਤੀ ਹੈ, ਇਹ ਇੱਕ NRI ਹੈ ਜੋ ਇੰਗਲੈਂਡ ਛੱਡ ਕੇ ਵਾਪਸ ਪੰਜਾਬ ਆ ਗਿਆ, ਇਸ ਉਮੀਦ ਦੇ ਵਿੱਚ ਕਿ ਪੰਜਾਬ ਚ ਆ ਕੇ ਵਸੇਗਾ। ਵਸ ਵੀ ਗਿਆ, ਸਮਾਜ ਸੇਵਾ ਵੀ ਸ਼ੁਰੂ ਕਰਤੀ, ਸਿਆਸਤ 'ਚ ਵੀ ਆ ਗਿਆ, ਆਮ ਆਦਮੀ ਪਾਰਟੀ ਵੀ ਜੁਆਇਨ ਕਰ ਲਈ ਔਰ ਆਪ ਦੇ ਚੱਕਰ ਦੇ ਵਿੱਚ ਕਈਆਂ ਨਾਲ ਵੈਰ ਵੀ ਕਮਾ ਲਏ, ਇਸ ਉਮੀਦ ਦੇ ਵਿੱਚ ਕਿ ਸ਼ਾਇਦ ਆਮ ਆਦਮੀ ਪਾਰਟੀ ਵਾਕਈ ਇਸ ਨੂੰ ਇਸ ਦਾ ਬਣਦਾ ਮਾਣ ਸਤਿਕਾਰ ਦੇਵੇਗੀ। ਇਸ ਨੂੰ ਆਮ ਆਦਮੀ ਪਾਰਟੀ ਨੇ ਜਲੰਧਰ ਦੇ ਵਾਰਡ 48 'ਚ ਟਿਕਟ ਵੀ ਦੇ ਦਿੱਤੀ, ਪਰ ਟਿਕਟ ਦੇ ਕੇ 2 ਘੰਟਿਆਂ ਬਾਅਦ ਕੱਟ ਵੀ ਦਿੱਤੀ। ਪਰ NRI ਸੀ, ਸਟੈਂਡ ਲੈ ਗਿਆ ਸੀ, ਕਿਉਂਕਿ ਇਸ ਦਾ ਕਹਿਣਾ ਸੀ ਕਿ ਪੈਸੇ ਪਿੱਛੇ ਸਿਆਸਤ 'ਚ ਨਹੀਂ ਆ ਰਿਹਾ, ਸੁਧਾਰ ਪਿੱਛੇ ਆ ਰਿਹਾ। ਸੋ ਇਸ NRI ਨੇ ਇੰਨਾ ਲੋਕਾਂ ਨੂੰ ਇੰਪ੍ਰੈਸ ਕਰ ਦਿੱਤਾ ਕਿ ਚੋਣ ਦੇ ਆਖਰੀ ਦੌਰ ਦੇ ਵਿੱਚ ਇਸ ਦੀ ਜਿੱਤ ਦਾ ਮਾਹੌਲ ਬਣ ਗਿਆ ਔਰ ਲਗਭਗ 2000 ਦੇ ਕਰੀਬ ਵੋਟਾਂ ਲੈ ਗਿਆ। ਔਰ ਹੈਰਾਨ ਕਰਨ ਵਾਲੀ ਗੱਲ ਹੋਈ, ਜਦੋਂ ਰਿਜ਼ਲਟ ਆਇਆ, ਇਸ ਨੂੰ ਇੱਕ ਵੋਟ ਦੇ ਨਾਲ ਹਾਰਿਆ ਹੋਇਆ ਘੋਸ਼ਿਤ ਕਰ ਦਿੱਤਾ ਗਿਆ। ਇਸ ਤੋਂ ਬਾਅਦ ਫੁੱਟ-ਫੁੱਟ ਕੇ ਰੋ ਪਿਆ NRI, ਕਿਉਂਕਿ ਇਸ ਦਾ ਕਹਿਣਾ ਸੀ ਧਾਂਦਲੀ ਕੀਤੀ ਗਈ ਹੈ। ਇੱਕ ਬੂਥ ਦੇ ਵਿੱਚ ਕਾਂਗਰਸ ਦੀਆਂ ਵੋਟਾਂ ਨੂੰ ਆਪ ਦੀਆਂ ਵੋਟਾਂ 'ਚ ਵਾੜ ਦਿੱਤਾ ਗਿਆ ਹੈ ਔਰ ਇਸ ਦੇ ਨਾਲ ਇਸ ਦੀ ਇੱਕ ਵੋਟ ਨਾਲ ਹਾਰ ਹੋ ਗਈ ਹੈ, ਜਦਕਿ ਇਹ ਲਗਭਗ 150 ਵੋਟਾਂ ਨਾਲ ਜਿੱਤ ਰਿਹਾ ਸੀ। ਬਸ ਹੁਣ ਫੁੱਟ-ਫੁੱਟ ਕੇ ਰੋ ਰਿਹਾ NRI, ਖੋਲ੍ਹ ਰਿਹਾ ਏ ਆਪ ਦੇ ਚਿੱਠੇ, ਨਾਲ ਹੀ ਅਪੀਲ ਕਰ ਰਿਹਾ ਹੈ NRI ਭਰਾਵਾਂ ਨੂੰ ਕਿ ਇਸ ਮੁਲਕ 'ਚ ਨਾ ਆਇਓ, ਨਾ ਆਇਓ, ਨਾ ਆਇਓ। ਤੁਸੀਂ ਆਪ ਹੀ ਦੇਖ ਲਵੋ ਇਸ NRI ਦਾ ਦਰਦ, ਜੋ ਹੁਣ ਅਮਰਨ ਅਨਸ਼ਨ ਤੇ ਬਹਿਣ ਦਾ ਐਲਾਨ ਕਰ ਚੁੱਕਿਆ ਏ।
ਇਹ ਮੈਂ ਵਾਰਡ ਨੰਬਰ 48 ਤੋਂ ਜਿਹੜੇ ਰਿਜ਼ਲਟ ਆਏ ਉਹਨਾਂ ਨਾਲ ਸਹਿਮਤ ਨਹੀਂ ਹਾਂ। ਮੈਂ ਹਜੇ ਵੀ ਖਾਲਸਾ ਕਾਲਜ ਫਾਰ ਵੂਮਨ ਜਲੰਧਰ ਦੇ ਵਿੱਚ ਬੈਠਾ ਹੋਇਆ ਔਰ ਮੇਰੇ ਸ਼ਹਿਰ ਦਾ 500-700 ਬੰਦਾ ਵੀ, ਜਿਹੜਾ ਕਿ ਪ੍ਰੋਮੀਨੈਂਟ ਫਿਗਰਸ ਨੇ ਉਹਨਾਂ ਵਿੱਚੋਂ ਕਈ, ਉਹ ਵੀ ਬੈਠੀਆਂ ਨੇ। ਗੱਲ ਇਹ ਆ ਕਿ ਇਹ ਕਹਿ ਰਹੇ ਆ ਕਿ ਮੈਨੂੰ 1103 ਵੋਟਾਂ ਪਈਆਂ, ਮੈਂ ਇੱਕ ਵੋਟ ਤੇ ਹਾਰ ਗਿਆ। ਮੈਂ ਇਹਨਾਂ ਨੂੰ ਇਹ ਗੱਲ ਕਹੀ ਅਫਸਰਾਂ ਨੂੰ ਕਿ ਅਸੀਂ ਕੋਈ ਧਰਨਾ ਨਹੀਂ ਲਾਉਣਾ ਚਾਹੁੰਦੇ, ਕੋਈ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ, ਸਾਨੂੰ ਇੱਕ ਵਾਰੀ ਰਿਜ਼ਲਟ ਦਾ ਦਿਖਾ ਦਿਓ ਵੀਡੀਓ, ਕਿਉਂਕਿ ਜਦੋਂ ਹਰ ਬੂਥ ਦੇ ਉੱਤੇ ਰਿਜ਼ਲਟ ਦਿੱਤਾ ਜਾਂਦਾ, ਉਹਦੀ ਇੱਕ ਵੀਡੀਓ ਬਣਾਈ ਜਾਂਦੀ ਹੈ। ਵੀਡੀਓ ਇਹਨਾਂ ਨੇ ਬਣਾਈ, ਮੇਰੇ ਸੀ 8 ਬੂਥ। ਬੂਥ ਨੰਬਰ 1 ਦੇ ਵਿੱਚ ਜਿਹੜੀ ਵੀਡੀਓ ਬਣੀ ਆ, ਉਹ ਐਡਿਟ ਵੀਡੀਓ ਹੈ, ਐਡਿਟ। ਉਸ ਵੀਡੀਓ 'ਚ ਕੀ ਕੀਤਾ ਗਿਆ? ਵੀਡੀਓ ਸਟਾਰਟ ਹੁੰਦੀ ਆ, ਉਹ 'ਚ ਪਹਿਲਾਂ ਦੱਸਿਆ ਜਾਂਦਾ ਆ ਕਿ ਟੋਟਲ ਇਸ ਮਸ਼ੀਨ ਦੇ ਵਿੱਚ ਕੀ ਆ, ਟੋਟਲ ਇਸ ਮਸ਼ੀਨ ਦੇ ਵਿੱਚ ਕਿੰਨੀ ਕਾਊਂਟਿੰਗ ਹੋਈ ਆ, ਔਰ ਉਸ ਤੋਂ ਬਾਅਦ ਕਾਊਂਟਿੰਗ ਜਿੰਨੀ ਹੁੰਦੀ ਆ, ਉਸ ਤੋਂ ਬਾਅਦ ਹਰ ਕੈਂਡੀਡੇਟ ਦੀ ਡਿਟੇਲ ਦੀ ਵੀਡੀਓ ਬਣਦੀ ਆ। ਨੰਬਰ 1 ਕੈਂਡੀਡੇਟ ਨੂੰ ਇੰਨੀਆਂ ਵੋਟਾਂ ਪਈਆਂ, ਨੰਬਰ 2 ਕੈਂਡੀਡੇਟ ਨੂੰ ਇੰਨੀਆਂ ਵੋਟਾਂ ਪਈਆਂ, ਨੰਬਰ 3 ਨੂੰ ਇੰਨੀਆਂ ਪਈਆਂ ਔਰ ਨੰਬਰ 4 ਨੂੰ ਇੰਨੀਆਂ ਪਈਆਂ ਤੇ ਨੰਬਰ 5 ਨੂੰ ਇੰਨੀਆਂ ਪਈਆਂ। ਸਾਡੇ ਦੇ ਵਿੱਚ ਚਾਰ ਕੈਂਡੀਡੇਟ ਸੀ। ਮੈਂ ਆਜ਼ਾਦ ਨੰਬਰ 1 ਤੇ, ਨੰਬਰ 2 ਤੇ ਆਮ ਆਦਮੀ ਪਾਰਟੀ, ਨੰਬਰ 3 ਕਾਂਗਰਸ ਤੇ ਨੰਬਰ 4 ਬੀਜੇਪੀ, ਨੰਬਰ 5 ਤੇ ਨੋਟਾ ਸੀ। ਵੀਡੀਓ ਚੱਲਦੀ, ਜਦੋਂ ਸਟਾਰਟ ਹੋ ਜਾਂਦੀ ਮਸ਼ੀਨ, ਰਿਜ਼ਲਟ ਦੇ ਰਹੀ ਆ, ਉਹ ਦੱਸ ਰਹੀ ਆ ਕਿ ਇੰਨੀਆਂ ਵੋਟਾਂ ਪਈਆਂ, ਜਿੰਨੀਆਂ ਵੀ ਪਈਆਂ ਉਹਦੇ ਵਿੱਚ। ਉਸ ਤੋਂ ਬਾਅਦ ਵੀਡੀਓ ਚੱਲਦੀ ਆ ਕਿ ਸ਼ਿਵਨਾਥ singh ਸ਼ਿੱਬੂ, ਮੈਂ ਡਿਟੇਲ ਹੀ ਦਿੰਦਾ ਉਹਨੂੰ, ਕੋਈ ਦੱਸ ਮੈਨੂੰ ਆਪਣੇ, ਮੈਂ ਦੱਸ ਉਹਦੀ ਡਿਟੇਲ ਦੇ ਸਾਰੀ। ਇੰਤਜ਼ਾਰ ਕਰੋ ਦੋਸਤੋ, ਮੈਂ ਤੁਹਾਨੂੰ ਐਗਜ਼ੈਕਟ ਡਿਟੇਲ ਦਿੰਦਾ। ਉਹਦੀ ਡਿਟੇਲ ਦੇਈ ਮੈਨੂੰ, ਮੈਂ ਤੁਹਾਨੂੰ ਸਾਰੀ ਡਿਟੇਲ ਦਿੰਦਾ, ਠੀਕ ਹੈ? ਮੈਨੂੰ ਸਾਰੀ ਦੱਸੋ ਹਾਂ।
2 ਤੇ 3 ਨੰਬਰ।
ਆਓ, ਬੂਥ ਨੰਬਰ 2 ਦੇ ਵਿੱਚ ਮੈਨੂੰ ਇਹ ਦਿਖਾਉਂਦੇ ਸੀ ਕਿ ਮੈਨੂੰ ਪਈਆਂ 76 ਵੋਟਾਂ, ਠੀਕ ਹੈ ਜੀ। ਔਰ ਜਿਹੜਾ ਕਿ ਬੀਜੇਪੀ ਕੈਂਡੀਡੇਟ, ਉਸ ਤੋਂ ਬਾਅਦ ਵੀਡੀਓ ਦੇ ਵਿੱਚ ਕੰਟੀਨਿਊ ਚੱਲਣੀ ਚਾਹੀਦੀ ਸੀ ਵੀਡੀਓ, ਉਹਦੇ ਵਿੱਚ ਦੱਸਣਾ ਚਾਹੀਦਾ 2 ਨੰਬਰ ਦੇ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਉਹਨੂੰ ਕਿੰਨੀਆਂ ਵੋਟਾਂ ਪਈਆਂ। ਉਹ ਚੰਕ ਜਿਹੜਾ ਮਿਸਿੰਗ ਆ, ਮਿਸਿੰਗ ਆ। ਉਸ ਤੋਂ ਬਾਅਦ ਨੰਬਰ 3 ਤੇ ਆ ਜਾਂਦਾ ਕਾਂਗਰਸ, ਕਾਂਗਰਸ ਦਾ ਵੀ ਮਿਸਿੰਗ ਆ। ਤੇ ਨੰਬਰ 4 ਤੇ ਆ ਜਾਂਦੀ ਸੀ ਬੀਜੇਪੀ। ਬੀਜੇਪੀ ਨੂੰ 86 ਵੋਟਾਂ ਮਿਲੀਆਂ ਤੇ ਉਹਦੀ ਵੀਡੀਓ ਵੀ ਹੈਗੀ ਆ। ਸੋ ਇਹਨਾਂ ਨੇ ਕੀ ਕੀਤਾ?
ਮੈਨੂੰ ਲੱਗਦਾ ਕਿ ਜਿਹੜਾ ਮੈਨੂੰ ਜਦੋਂ ਵੀਡੀਓ ਚੱਲਦੀ ਸੀ 76, ਜਦੋਂ ਮੇਰਾ ਇਹਨਾਂ ਨੂੰ ਨੰਬਰ ਦਿਖਾਤਾ 76, ਜਦੋਂ ਮੇਰਾ ਵੋਟਾਂ ਦਿਖਾਤੀਆਂ ਗਈਆਂ, ਉਸ ਤੋਂ ਬਾਅਦ ਵੀਡੀਓ ਬੰਦ ਹੋ ਜਾਂਦੀ ਆ, ਮਸ਼ੀਨ ਦੀ ਵੀਡੀਓ ਬੰਦ ਆ। ਹਾਂਜੀ,
ਦੂਸਰੇ ਕੈਂਡੀਡੇਟ ਨੂੰ 204 ਵੋਟਾਂ ਸੀ।
ਔਰ ਦੂਸਰਾ ਉਸ ਤੋਂ ਬਾਅਦ ਐਵੀਡੈਂਸ ਜਿਹੜੀ ਆ, ਜਿਹੜੀ ਵੀਡੀਓ ਐਵੀਡੈਂਸ ਇਹਨਾਂ ਕੋਲ ਆ, ਉਸ ਤੋਂ ਬਾਅਦ ਹੈਗੀ ਨੰਬਰ 4 ਦੀ। ਨੰਬਰ 2 ਤੇ ਕਿੰਨੀਆਂ ਵੋਟਾਂ ਮਿਲੀਆਂ, ਨੰਬਰ 3 ਵਾਲੇ ਨੂੰ ਕਿੰਨੀਆਂ ਵੋਟਾਂ ਮਿਲੀਆਂ, ਉਹਦਾ ਕੋਈ ਇਹਨਾਂ ਕੋਲ ਰਿਕਾਰਡ ਨਹੀਂਗਾ, ਕੋਈ ਇਹਨਾਂ ਕੋਲ ਐਵੀਡੈਂਸ ਨਹੀਂਗਾ। ਠੀਕ ਹੈ, ਇਹਨਾਂ ਨੇ ਕਾਂਗਰਸ ਦੇ ਜਿਹੜਾ ਨੰਬਰ ਆ 200 ਕੁਛ ਦਾ, ਉਹ ਆਪਣੇ ਆਪ ਨੂੰ ਦਵਾ ਲਿਆ। ਜਿਹੜਾ ਇਹਨਾਂ ਦਾ ਨੰਬਰ ਸੀ ਉਹ ਇਹਨਾਂ ਨੇ ਕਾਂਗਰਸ ਦੇ ਖਾਤੇ 'ਚ ਪਾਤਾ। ਐਦਾਂ ਕਰਨਾ, ਆਮ ਆਦਮੀ ਪਾਰਟੀ ਇੱਕ ਵੋਟ ਦੇ ਨਾਲ ਮੇਰੇ ਕੋਲ ਜਿੱਤ ਰਹੀ ਆ, ਤੇ ਜੇਕਰ ਇਹਨਾਂ ਨੇ ਇਦਾਂ ਨਹੀਂ ਕੀਤਾ ਤੇ ਉਹਦਾ ਐਵੀਡੈਂਸ ਕਿੱਥੇ ਹੈ? ਜੇਕਰ ਸਹੀ ਤਰੀਕੇ ਨਾਲ ਹੋ ਜੇ, ਮੈਂ ਘੱਟੋ ਘੱਟ 100 150 ਵੋਟ ਤੇ ਇਹਨਾਂ ਕੋਲ ਜਿੱਤ ਰਿਹਾ।
ਜਿੱਤ ਰਹੇ ਬਿਲਕੁਲ।
ਸੋ ਇੱਥੇ ਸਾਰਾ ਸ਼ਹਿਰ ਗਵਾਹ ਆ, ਸਾਰਾ ਸ਼ਹਿਰ ਪਰੇਸ਼ਾਨ ਆ। ਮੇਰੀ ਕੋਈ ਹੈਲਪ ਨਹੀਂ ਕਰ ਰਿਹਾ, ਮੈਨੂੰ ਸਹੀ ਤਰੀਕੇ ਨਾਲ ਜਵਾਬ ਨਹੀਂ ਦੇ ਰਹੇ, ਮੇਰੀ ਸਹੀ ਤਰੀਕੇ ਨਾਲ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਹਜੇ ਵੀ ਇਸ ਦਫ਼ਤਰ 'ਚ ਬੈਠਾ ਆ। ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਨਾ ਮੈਂ ਪਾਣੀ ਪੀਤਾ, ਮੇਰੇ ਬੁੱਲ ਸੁੱਕ ਰਹੇ ਆ ਔਰ ਮੈਂ ਬਹੁਤ ਪਰੇਸ਼ਾਨ ਆ। ਮੈਨੂੰ ਸਮਝ ਨਹੀਂ ਆ ਰਹੀ। ਮੁੱਖ ਮੰਤਰੀ ਸਾਹਿਬ, ਜੇ ਮੈਨੂੰ ਇਨਸਾਫ ਨਾ ਮਿਲਿਆ, ਤੁਹਾਨੂੰ ਮੇਰੇ ਹੱਥ ਹਾ ਲੱਗ ਜਣੀ, ਹਾ ਹਾ ਲੱਗ ਜੂਗੀ ਤੁਹਾਨੂੰ। ਕੇਜਰੀਵਾਲ ਸਾਹਿਬ, ਜੇ ਤੁਸੀਂ ਮੇਰੀ ਗੱਲ ਨਾ ਸੁਣੀ, ਮੈਂ ਛੋਟਾ ਜਿਹਾ ਤੁਹਾਡਾ ਵਰਕਰ ਹੁੰਦਾ ਸੀ, ਜੇ ਮੇਰਾ ਤੁਸੀਂ ਧੱਕਾ ਕੀਤਾ, ਤੁਹਾਨੂੰ ਹਾ ਲੱਗਣੀ ਬਹੁਤ ਭਾਰੀ। ਮੈਂ ਉਸ ਗੁਰੂ ਮਹਾਰਾਜ ਦਾ ਚੇਲਾ ਆ, ਮੈਂ ਝੂਠ ਬੋਲਣਾ ਬੰਦ ਕੀਤਾ ਹੋਇਆ, ਮੈਂ ਸੇਵਾ ਦੇ ਰਸਤੇ ਤੇ ਜਾਣ ਵਾਸਤੇ ਤੁਰਿਆ ਹੋਇਆ। ਮੈਂ ਆਪਣੇ ਵਾਰਡ ਨਿਵਾਸੀਆਂ ਦੀ ਸੇਵਾ ਕਰਨਾ ਚਾਹੁੰਦਾ ਆ। ਪਲੀਜ਼ ਪਲੀਜ਼ ਇਸ ਰਿਜ਼ਲਟ ਨੂੰ ਰੁਕਵਾਓ। ਜਿਹੜੇ ਧੱਕਾ ਮੇਰਾ ਹੋ ਰਿਹਾ, ਮੇਰਾ ਧੱਕਾ ਬੰਦ ਕਰਾਓ ਯਾਰ, ਬੰਦ ਕਰਾਓ। ਮੈਨੂੰ ਕੋਈ ਐਵੀਡੈਂਸ ਨਹੀਂ ਦਿਖਾ ਰਹੇ, ਮੈਨੂੰ ਪੁਲਿਸ ਡਰਾ ਰਹੀ ਹੈ, ਮੇਰੇ ਕੋਲ ਪੁਲਿਸ ਆਈ ਹੈ। ਤੁਸੀਂ ਲੀਗਲ ਕਾਰਵਾਈ ਕਰੋ। ਦੱਸੋ ਮੈਨੂੰ, ਝੂਠੇ ਬੰਦੇ ਨੂੰ ਇਹ ਸਰਟੀਫਿਕੇਟ ਦੇ ਦੇਣ ਤੇ ਉਸ ਤੋਂ ਬਾਅਦ ਮੈਂ ਕੋਰਟਾਂ ਕਚਹਿਰੀ ਧੱਕੇ ਖਾਵਾਂ ਸੱਚ ਬਦਲੇ। ਓ ਯਾਰ, ਹਿੰਦੁਸਤਾਨ ਹੈ, ਬੇੜਾ ਗਰਕ ਹੋ ਗਿਆ ਇਸ ਮੁਲਕ ਦਾ। ਮੈਂ NRI ਬਣ ਕੇ ਮੈਂ ਇੰਗਲੈਂਡੋਂ, ਮੈਂ ਕਹਿੰਦਾ ਮੈਂ ਬਹੁਤ ਮਾੜਾ ਕੀਤਾ। ਮੇਰੇ NRI ਭਰਾਵੋ, ਇੱਥੇ ਨਾ ਆਇਓ ਪੰਜਾਬ 'ਚ, ਇੱਥੇ ਲੁੱਟ ਹੋ ਰਹੀ ਆ, ਕੁੱਟ ਹੋ ਰਹੀ ਆ। ਇਹ ਲੋਕ ਜਿਹੜੇ ਆਏ ਨਾ, ਇਹ ਧੱਕਾ ਸਾਡਾ ਗਲਾ ਘੋਟਦੇ ਪਏ, ਸਾਨੂੰ ਬਦਮਾਸ਼ੀ ਸਾਡੇ ਨਾਲ ਹੋ ਰਹੀ ਹੈ, ਸ਼ਰੇਆਮ ਹੋ ਰਹੀ ਆ। ਤੁਸੀਂ ਇੱਥੇ ਨਾ ਆਇਓ। ਮੈਂ ਆ ਕੇ ਕੋਸ਼ਿਸ਼ ਕੀਤੀ ਸੀ ਕਿ ਮੈਂ ਕੁਛ ਆਪਣਾ ਸਮਾਜ ਦਾ ਸੁਧਾਰ ਕਰਾਂ, ਇੱਥੇ ਕੁਛ ਨਾ ਕੁਛ ਕਰਾਂ। ਮੇਰੀ ਜਿੰਨੀ ਨੌਲੇਜ ਆ, ਮੇਰੇ ਕੋਲ ਚਾਰ ਜਿਹੜੇ ਪੈਸੇ ਹੈਗੇ, ਉਹ ਲਾ ਕੇ ਆਪਣੇ ਲੋਕਾਂ ਦਾ, ਗਰੀਬਾਂ ਦਾ ਭਲਾ ਕਰਾਂ। ਪਰ ਇਹ ਲੋਕ ਨਹੀਂ ਚਾਹੁੰਦੇ। ਇਹਨਾਂ ਨੂੰ ਪਤਾ ਆ ਕਿ ਮੈਂ ਇਮਾਨਦਾਰ ਆ, ਇਹ ਨਹੀਂ ਚਾਹੁੰਦੇ। ਇਹ ਸਿਰਫ ਚਾਹੁੰਦੇ ਆ ਕਿ ਇਹਨਾਂ ਦੇ ਜਿਹੜੇ ਚੋਰ ਸਾਥੀ ਆ, ਉਹੀ ਰਹਿਣ ਮਾਰਕੀਟ ਦੇ ਵਿੱਚ। ਇਸੇ ਕਰਕੇ ਆਮ ਆਦਮੀ ਪਾਰਟੀ ਨੇ ਮੇਰੀ ਟਿਕਟ ਵੀ ਕੱਟੀ। ਕੱਟਣ ਤੋਂ ਬਾਅਦ 3 ਘੰਟੇ ਬਾਅਦ ਮਹਿੰਦਰ ਭਗਤ ਨੇ, ਜਲੰਧਰ ਦੇ ਮਿਨਿਸਟਰ ਨੇ, ਮੇਰਾ 50 ਲੱਖ ਦਾ ਉਹਦੇ ਕੋਲ ਲੈ ਕੇ ਦੂਜੇ ਕੈਂਡੀਡੇਟ ਕੋਲ ਉਹਨੂੰ ਟਿਕਟ ਦੇ ਦਿੱਤੀ। ਪਹਿਲਾਂ ਮੈਨੂੰ ਦੱਸੋ, ਜੇ ਮੈਂ ਜਿੱਤ ਨਹੀਂ ਸਕਦਾ ਸੀ ਤੇ ਮੈਨੂੰ ਆਮ ਆਦਮੀ ਪਾਰਟੀ ਨੇ ਪਹਿਲਾਂ ਟਿਕਟ ਦਿੱਤੀ ਕਿਉਂ? ਜੇ ਦਿੱਤੀ ਸੀ ਤੇ ਫਿਰ ਕੱਟੀ ਕਿਉਂ? ਜੇ ਕੱਟ ਦਿੱਤੀ, ਮੈਂ ਆਜ਼ਾਦ ਖੜ ਗਿਆ। ਇਹ ਸਿਰਫ ਦੱਸਣ ਵਾਸਤੇ ਮੈਨੂੰ ਕਿ ਇਹ ਹਾਰ ਜਾਵੇ, ਇਹ ਹਾਰ ਗਿਆ, ਇਹ ਕਾਬਲ ਨਹੀਂ ਸੀ। ਇਹ ਮਹਿੰਦਰ ਭਗਤ ਜਲੰਧਰ ਦਾ ਜਿਹੜਾ ਮਿਨਿਸਟਰ ਆ, ਇਹ ਮੈਂ ਹੁਣ ਕੀ ਦੱਸਾਂ, ਇਹ ਮਾਫੀਆ ਨਾਲ ਰਲਿਆ ਆ। ਇਹ ਨਹੀਂ ਚਾਹੁੰਦਾ ਮੇਰੇ ਵਰਗੇ ਬੰਦੇ ਆ ਜਿਹੜੇ ਉਹ ਕੇਜਰੀਵਾਲ ਸਾਹਿਬ ਤੱਕ ਪਹੁੰਚ ਸਕਣ, ਭਗਵੰਤ ਮਾਨ ਸਾਹਿਬ ਤੱਕ ਪਹੁੰਚ ਸਕਣ। ਭਗਵੰਤ ਮਾਨ ਜੀ, ਤੁਸੀਂ ਪ੍ਰੋਮਿਸ ਕੀਤਾ ਸੀ ਕਿ ਇਹਨੂੰ ਐਮਐਲਏ ਬਣਾਓ ਵੈਸਟ ਤੋਂ। ਇਸ ਬੰਦੇ ਨੂੰ ਵੈਸਟ ਦੇ ਵਿੱਚੋਂ ਐਮਐਲਏ ਬਣਾਉਣ ਵਾਸਤੇ ਮੈਂ ਆਪਣੀ ਜਾਨ ਦੀ ਬਾਜੀ ਲਾਤੀ। ਮੈਂ ਆਪਣੀ ਧੀਆਂ, ਭੈਣਾਂ, ਮਾਵਾਂ ਦੀ ਗਾਲਾਂ ਖਾਧੀਆਂ ਦੂਜੇ ਕੈਂਡੀਡੇਟ ਕੋਲੋਂ, ਪਰ ਮੈਂ ਡਟਿਆ ਰਿਹਾ, ਮੈਂ ਡਟਿਆ ਰਿਹਾ ਇੱਕ ਸੱਚੇ ਸਿਪਾਹੀ ਦੀ ਤਰ੍ਹਾਂ। ਪਰ ਇਸ ਮਹਿੰਦਰ ਭਗਤ ਨੇ ਹੀ ਮੇਰਾ ਬੇੜਾ ਗਰਕ ਕਰਨ ਵਾਸਤੇ ਸੋਚਿਆ ਹੋਇਆ। ਪਰ ਮੈਂ ਸੱਚਾ ਹਾਂ, ਮੈਂ ਨਹੀਂ ਡਰਾਂਗਾ, ਮੈਂ ਆਪਣੀ ਆਵਾਜ਼ ਬੁਲੰਦ ਰੱਖਾਂਗਾ ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ। ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ, ਮੈਂ ਮਰਨ ਵਰਤ ਤੇ ਬਹਿਣ ਲੱਗਾ ਅੱਜ। ਮੈਂ ਸਵੇਰ ਦਾ ਪਹਿਲਾਂ ਉਦਾਂ ਨਹੀਂ ਕੁਝ ਖਾਧਾ। ਜੇਕਰ ਮੈਂ ਮਰ ਗਿਆ ਔਰ ਮੈਨੂੰ ਕੁਝ ਹੋ ਗਿਆ, ਮੇਰੀ ਮੌਤ ਦਾ ਜ਼ਿੰਮੇਵਾਰ ਮਹਿੰਦਰ ਭਗਤ ਮਿਨਿਸਟਰ ਜਲੰਧਰ ਤੇ ਉਹਦਾ ਸਾਰਾ ਪਰਿਵਾਰ ਔਰ ਸਾਰਾ ਗੈਂਗ ਹੋਏਗਾ। ਮੈਨੂੰ ਬਹੁਤ ਇਹਨਾਂ ਨੇ ਗੁੰਮਰਾਹ ਕੀਤਾ। ਮੈਨੂੰ ਦੂਜੀਆਂ ਪਾਰਟੀਆਂ, ਜਦੋਂ ਇਹਨਾਂ ਨੇ ਮੇਰੀ ਟਿਕਟ ਕੱਟੀ, ਉਦੋਂ ਦੂਜੀਆਂ ਪਾਰਟੀਆਂ ਮੈਨੂੰ ਕਹਿ ਰਹੀਆਂ ਸੀ ਕਿ ਸ਼ਿੱਪੂ, ਸਾਡੀ ਪਾਰਟੀ 'ਚ ਆ ਜਾ, ਤੂੰ ਵਿਨਿੰਗ ਕੈਂਡੀਡੇਟ ਆ, ਤੂੰ ਵਧੀਆ ਸੋਸ਼ਲ ਵਰਕਰ ਹੈ, ਸਮਾਜ ਸੇਵਕ ਹੈ, ਅਸੀਂ ਤੈਨੂੰ ਲੈਂਦੇ ਹਾਂ। ਪਰ ਨਹੀਂ, ਮੈਂ ਨਹੀਂ ਗਿਆ ਕਿਸੇ ਕੋਲ, ਮੈਂ ਕਿਸੇ ਨਹੀਂ ਕਿਹਾ। ਮੈਂ ਕਿਹਾ ਮੈਂ ਹੁਣ ਆਜ਼ਾਦ ਲੜਾਂਗਾ। ਲੜ ਕੇ ਮੈਂ ਜਿੱਤ ਰਿਹਾ ਸੀ, ਜੇ ਆਜ਼ਾਦ ਲੜ ਕੇ ਮੈਂ ਜਿੱਤ ਰਿਹਾ ਸੀ ਤੇ ਇਹ ਸਰਕਾਰ ਨੇ ਪੂਰੀ ਮਹਿੰਦਰ ਭਗਤ ਨੇ ਕੀ ਸਿਸਟਮ ਚਲਾਇਆ ਹੈ ਕਿ ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ। Please, please give me justice, otherwise ਮੇਰੇ ਕੋਲ ਕੋਈ ਆਪਸ਼ਨ ਨਹੀਂ ਹੈ। ਮੈਂ ਮਰਨ ਵਰਤ ਤੇ ਬਹਿ ਜਾਣਾ ਇਹਦੇ ਘਰ ਦੇ ਮੂਹਰੇ, ਮਹਿੰਦਰ ਭਗਤ ਦੇ ਘਰ ਦੇ ਮੂਹਰੇ ਸਵੇਰੇ ਹੀ। ਮੈਂ ਵਾਪਸ ਨਹੀਂ ਜਾਊਂਗਾ ਜਿੰਨਾ ਚਿਰ ਮੈਨੂੰ ਇਨਸਾਫ ਹੈ। ਜੇ ਇਹਨਾਂ ਨੇ ਝੂਠਾ ਸਰਟੀਫਿਕੇਟ ਇਸ਼ੂ ਕਰ ਦਿੱਤਾ ਤੇ ਮੈਂ ਮਹਿੰਦਰ ਭਗਤ ਦੇ ਬਿਲਕੁਲ ਉੱਥੇ ਬਹਿ ਜਾਣਾ, ਬਸ ਮੈਨੂੰ ਕੁਛ ਨਹੀਂ ਚਾਹੀਦਾ ਹੋਰ। ਮੈਨੂੰ ਇਨਸਾਫ ਦਿਵਾਓ। ਮੇਰੀ ਵੀਡੀਓ ਮੁੱਖ ਮੰਤਰੀ ਸਾਹਿਬ ਤੱਕ ਭੇਜੋ ਪਲੀਜ਼, ਕੇਜਰੀਵਾਲ ਸਾਹਿਬ ਤੱਕ ਭੇਜੋ ਪਲੀਜ਼। ਮੈਂ ਬਹੁਤ ਪਰੇਸ਼ਾਨ ਆ। ਮੇਰੇ ਸਾਰੇ ਦੋਸਤ ਆਏ ਆ, ਘੱਟੋ ਘੱਟ 150-200 ਬੰਦਾ ਜਿਹੜੇ ਪ੍ਰੋਮੀਨੈਂਟ ਫਿਗਰਸ ਨੇ ਜਲੰਧਰ ਸ਼ਹਿਰ ਦੀਆਂ, ਗਰੀਬ ਵੀ ਵਿੱਚ ਲੈ ਕੇ ਆਏ ਆ। ਇਹਨਾਂ ਨੂੰ ਕਿਸੇ ਦੀ ਕੋਈ ਸ਼ਰਮ ਨਹੀਂ ਆ, ਇਹ ਸਿਰਫ ਧੱਕਾ ਕਰਨਾ ਚਾਹੁੰਦੇ ਆ, ਪਰ ਮੈਂ ਧੱਕਾ ਨਹੀਂ ਹੋਣ ਦੇਵਾਂਗਾ।